ਡਾਕਟਰ ਸਾਹਿਬ, ਆ ਹੈ ਮਧੂ ਸਾਗਰ ਪਾਊਡਰ ਗਗਨ ਆਯੁਰਵੈਦਾ ਵਾਲਿਆਂ ਦਾ ਤੁਹਾਡਾ ਜੀ ਇਹ ਬਣਾਇਆ ਹੋਇਆ, ਸ਼ੂਗਰ ਤੇ ਕੰਮ ਕਰਦਾ, ਬੜਾ ਕਾਰਗਰ ਹੈ। ਪਰ ਆਪਾਂ ਇਹਦੀ ਗੱਲਬਾਤ ਬਾਅਦ ਚੋਂ ਕਰਦੇ ਹਾਂ। ਇੱਕ ਅਕਸਰ ਦੇਖੋ ਅਸੀਂ ਦੇਖਦੇ ਹਾਂ ਕਿ ਲੈਬੋਰਟਰੀ ਦੇ ਵਿੱਚੋਂ ਜਦੋਂ ਕਿਸੇ ਦਾ ਟੈਸਟ ਹੁੰਦਾ ਨਾ, ਸ਼ੂਗਰ ਉਹਨੂੰ ਆ ਜਾਂਦੀ ਹੈ, ਡਾਇਬਟਿਕ ਸ਼ੋ ਹੋ ਜਾਂਦਾ ਹੈ, ਔਰ ਉਹ ਬੰਦਾ ਉਹ ਜਦੋਂ ਨਿਕਲਦਾ ਨਾ ਜੀ ਲੈਬ ਦੇ ਵਿੱਚੋਂ, ਤਾਂ ਉਹਦੀ ਦੁਨੀਆ ਹਿਲ ਜਾਂਦੀ ਹੈ ਵੀ ਮੈਨੂੰ ਸ਼ੂਗਰ ਹੋ ਗਈ ਜੀ। ਔਰ ਪਰਿਵਾਰ ਦੇ ਵਿੱਚ ਵੀ ਇੱਕ ਬਹੁਤ ਉਦਾਸੀ ਦਾ ਮਾਹੌਲ ਛਾ ਜਾਂਦਾ ਕਿ ਸ਼ੂਗਰ ਹੋ ਗਈ ਹੈ, ਔਰ ਬੰਦਾ ਗੱਲ ਕਰਨ ਜੋਗਾ ਨਹੀਂ ਰਹਿੰਦਾ ਕਿਸੇ ਨਾਲ ਕਿ ਕੀ ਕਹਾਂ ਕਿ ਮੈਨੂੰ ਸ਼ੂਗਰ ਹੋ ਗਈ ਹੈ। ਤਿੰਨ ਚਾਰ ਦਿਨ ਤਾਂ ਉਹ ਹਿਲ ਜਾਂਦਾ ਇੱਕ ਵਾਰ ਜੀ। ਤਾਂ ਕੀ ਕਹਿੰਦੇ ਜੇ ਸ਼ੂਗਰ ਹੋ ਗਈ ਕਿਸੇ ਨੂੰ, ਡਾਇਬਟਿਕ ਹੋ ਗਿਆ, ਤਾਂ ਉਹਦੀ ਦੁਨੀਆ ਖਤਮ ਹੋ ਗਈ?
ਨਹੀਂ ਨਹੀਂ ਚੋਪੜਾ ਸਾਹਿਬ, ਕੁਝ ਵੀ ਨਹੀਂ ਹੋਇਆ। ਇਹ ਸ਼ੂਗਰ ਕਿਹੜਾ ਅੱਜ ਦੀ ਹੈ? ਪੁਰਾਣੇ ਗ੍ਰੰਥਾਂ ਦੇ ਵਿੱਚ ਇਹਨੂੰ ਮਧੇ ਮਧੂਮੇਹ ਕਿਹਾ ਜਾਂਦਾ ਜੀ।
ਹੂੰ
ਤੇ ਇਹ ਦਿਮਾਗੀ ਅਗਰ ਕੋਈ ਪਰੇਸ਼ਾਨੀ ਹੈ ਜਾਂ ਪਿਤਾ ਪੁਰਖੀ ਹੈ, ਇਹ ਆਮ ਹੀ ਹੋ ਜਾਂਦੀ ਹੈ ਸ਼ੂਗਰ।
ਹੂੰ
ਤੁਸੀਂ ਪਿੰਡ 'ਚ ਲਗਭਗ ਪੁੱਛ ਲਓ ਕਿਸੇ ਬੰਦੇ ਨੂੰ ਵੀ, ਪੰਜਾਹ ਸੱਠ ਪਰਸੈਂਟ ਲੋਕਾਂ ਨੂੰ ਸ਼ੂਗਰ ਤੋਂ ਇਹ ਗ੍ਰਸਤ ਹੈਗੇ ਆ।
ਹੂੰ
ਤੋਂ ਇੱਕ ਵਾਰ ਜ਼ਰੂਰ ਘਬਰਾ ਜਾਂਦੇ ਮੈਨੂੰ ਸ਼ੂਗਰ ਹੋਈ ਹੈ, ਪਰ ਕੁਛ ਵੀ ਨਹੀਂ ਹੈਗਾ।
ਹੂੰ
ਬਹੁਤ ਸੌਖੇ ਤਰੀਕੇ ਨਾਲ ਇਹਨੂੰ ਆਪਣਾ ਖਾਣ ਪੀਣ ਠੀਕ ਕਰਕੇ, ਐਕਸਰਸਾਈਜ਼ ਕਰਕੇ, ਤੁਸੀਂ ਆਯੁਰਵੈਦਿਕ ਜੜੀ ਬੂਟਿਆਂ ਨਾਲ ਜੁੜ ਕੇ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਇਹਨੂੰ ਰਿਵਰਸ ਕਰ ਸਕਦੇ ਹੋ।
ਹੂੰ ਤਾਂ ਸ਼ੂਗਰ ਹੋ ਗਈ ਜਾਂ ਡਾਇਬਟਿਕ ਹੋ ਗਿਆ ਜਿਵੇਂ ਅਸੀਂ ਕਹਿੰਦੇ ਆ, ਤਾਂ ਘਬਰਾਉਣ ਦੀ ਲੋੜ ਨਹੀਂ ਹੈ, ਜ਼ਿੰਦਗੀ ਜ਼ਿੰਦਾਬਾਦ ਫਿਰ ਵੀ ਰਹਿ ਸਕਦੀ ਹੈ।
ਜ਼ਿੰਦਗੀ ਜ਼ਿੰਦਾਬਾਦ ਹੈ ਤੇ ਰਹਿਣੀ ਚਾਹੀਦੀ ਹੈ।
ਹੂੰ
ਦੇਖੋ, ਅਗਰ ਮਸਤੀ ਜਿੰਦਾ ਹੈ ਤਾਂ ਹਸਤੀ ਜਿੰਦਾ ਹੈ।
ਹੂੰ
ਅਗਰ ਜਿਉਂਦੇ ਹੋ ਤਾਂ ਜਿਉਂਦੇ ਨਜ਼ਰ ਆਓ, ਚੜ੍ਹਦੀ ਕਲਾ 'ਚ ਰਹੋ।
ਹੂੰ
ਹੋ ਗਈ ਹੋ ਗਈ, ਫਿਰ ਕੀ ਹੋ ਗਿਆ?
ਹੂੰ
ਉਹਨੂੰ ਐਡੀ ਤਾਂ ਗੱਲ ਨਹੀਂ ਹੈਗੀ ਨਾ।
ਹੂੰ।
ਤੂੰ ਖਾਣਾ ਪੀਣਾ ਸਹੀ ਕਰੋ, ਐਕਸਰਸਾਈਜ਼ ਕਰੋ ਆਯੁਰਵੈਦਿਕ ਜੜੀ ਬੂਟਿਆਂ ਨਾਲ ਜੁੜੋ, ਦਿਨਾਂ ਦੇ ਵਿੱਚ ਇਹ ਕੰਟਰੋਲ ਹੋ ਜਾਂਦੀ ਹੈ।
ਜੀ, ਹੂੰ। ਹੂੰ
ਹਨਾ, ਪੰਦਰਾਂ ਵੀਹ ਦਿਨ ਦੇ ਵਿੱਚ, ਮਹੀਨੇ ਦੇ ਵਿੱਚ ਬਿਲਕੁਲ। ਅਸੀਂ ਕਈ ਪੇਸ਼ੈਂਟਾਂ ਨੂੰ ਇਹੋ ਜਿਹੇ ਨੂੰ ਜਾਣਦੇ ਹਾਂ ਜਾਂ ਸਾਡੇ ਕੋਲ ਆਉਂਦੇ ਆ ਰੂਟੀਨ ਦੇ ਵਿੱਚ, ਜਿਹੜੇ ਬਿਨਾਂ ਮੈਡੀਸਨ ਤੋਂ, ਬਿਨਾਂ ਕਿਸੇ ਦਵਾਈ ਤੋਂ, ਸਿਰਫ ਆਪਣੇ ਖਾਣ ਪੀਣ ਔਰ ਐਕਸਰਸਾਈਜ਼ ਕਰਨ ਨਾਲ ਹੀ ਬਿਲਕੁਲ ਨੋਰਮਲ ਹੋ ਗਏ।
ਹੂੰ।
ਸ਼ੂਗਰ ਨੇੜੇ ਤੇੜੇ ਵੀ ਹੈ ਨਹੀਂ ਉਹਨਾਂ ਦੇ।
ਹੂੰ ਅੱਛਾ, ਅਕਸਰ ਅਸੀਂ ਪਿਛਲੇ ਵੀਡੀਓਜ਼ ਦੇ ਵਿੱਚ ਵੀ ਤੁਸੀਂ ਕਈ ਵਾਰੀ ਗੱਲ ਕੀਤੀ ਸਾਡੇ ਨਾਲ ਕਿ ਇਹਦੀਆਂ ਟਾਈਪਸ ਹੁੰਦੀਆਂ, ਤਾਂ ਜਿਹੜੇ ਪੇਸ਼ੈਂਟ ਜਿਹਨੂੰ ਨਵੀਂ ਨਵੀਂ ਸ਼ੂਗਰ ਹੋਈ ਹੈ ਜਾਂ ਡਿਟੈਕਟ ਹੋਈ ਹੈ, ਉਸ ਪਰਿਵਾਰ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਟਾਈਪਸ ਹੁੰਦੀਆਂ ਇਸ ਦੀਆਂ ਜੀ?
ਇਹ ਦੋਏ ਟਾਈਪਸ ਹੈ, ਟਾਈਪ ਵਨ ਤੇ ਟਾਈਪ ਟੂ।
ਹੂੰ
ਦੋਏ ਰਿਵਰਸੀਬਲ ਆ, ਦੋਏ ਠੀਕ ਹੋਣ ਯੋਗ ਹੈ।
ਹੂੰ
ਕੋਈ ਮਤਲਬ ਵੈਸੇ ਤਾਂ ਕੋਈ ਵੀ ਰੋਗ ਆਯੁਰਵੇਦ ਦੇ ਵਿੱਚ ਕੋਈ ਵੀ ਐਸਾ ਰੋਗ ਨਹੀਂ ਹੈਗਾ, ਅਲਰਜੀ ਤੋਂ ਲੈ ਕੇ ਖੰਘ ਜ਼ੁਕਾਮ ਛਿੱਕਾਂ ਤੋਂ ਲੈ ਕੇ ਵੱਡੇ ਤੇ ਵੱਡੀ ਸਮੱਸਿਆ ਦਾ ਹੱਲ ਆਯੁਰਵੇਦ ਵਿੱਚ ਹੈਗਾ ਜੀ।
ਹੂੰ
ਤੇ ਜੁੱਗਾਂ ਜੁੱਗਾਂ ਤੋਂ ਸਾਡੇ ਰਿਸ਼ੀ ਮੁਨੀ ਲੋਕਾਂ ਨੂੰ ਇਹ ਡਾਇਬਟੀਜ਼ ਜਾਂ ਆਯੁਰਵੇਦ ਨਾਲ ਜੋੜਦੇ ਰਹੇ ਆ।
ਹੂੰ
ਤਾਂ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ ਜਿਹਦਾ ਮਤਲਬ ਹੱਲ ਨਹੀਂ ਹੋ ਸਕਦਾ ਹੈਗਾ ਆਯੁਰਵੇਦ ਦੇ ਵਿੱਚ।
ਲਓ ਜੀ, ਇਹਨਾਂ ਕੋਲ ਜਦੋਂ ਵੀ ਅਸੀਂ ਆਏ ਹਾਂ, ਸਾਨੂੰ ਬਹੁਤ ਵੱਡਮੁੱਲੀਆਂ ਜਾਣਕਾਰੀਆਂ ਮਿਲੀਆਂ। ਅੱਜ ਦੇ ਵੀਡੀਓ ਦੇ ਵਿੱਚ ਮਧੂਮੇਹ ਦੀ ਗੱਲ ਹੋਏਗੀ, ਸ਼ੂਗਰ ਦੀ ਗੱਲ ਹੋਏਗੀ, ਡਾਇਬਟਿਕ ਪੇਸ਼ੈਂਟ ਜਿੰਨੇ ਵੀ ਹੈ, ਇਹ ਸਾਰਾ ਵੀਡੀਓ ਦੇਖਿਓ ਅਖੀਰ ਤੱਕ। ਹਾਂ, ਤੁਹਾਡਾ ਕੋਈ ਰਿਸ਼ਤੇਦਾਰ, ਸਕਾ ਸੰਬੰਧੀ ਹੈ, ਦੋਸਤ ਮਿੱਤਰ ਹੈ, ਉਸ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ, ਜਿਸ ਨੂੰ ਹੁਣੇ-ਹੁਣੇ ਸ਼ੂਗਰ ਡਿਟੈਕਟ ਹੋਈ ਹੈ, ਉਹ ਡਾਇਬਟਿਕ ਪੇਸ਼ੈਂਟ ਜਿਹੜਾ ਡਿਕਲੇਅਰ ਹੋਇਆ। ਆਹ ਦੇਖ ਸਕਦੇ ਤੁਸੀਂ ਜੀ, ਮਧੂ ਸਾਗਰ ਪਾਊਡਰ, ਗਗਨ ਆਯੁਰਵੈਦ, ਔਰ ਇਹਨਾਂ ਨੂੰ ਢਾਬੇ ਵਾਲੇ ਵੈਦ ਕਹਿੰਦੇ ਆ। ਮੋਰਿੰਡੇ ਲਾਗੇ ਲੁਧਿਆਣਾ ਜਿਹੜਾ ਚੰਡੀਗੜ੍ਹ ਹਾਈਵੇ ਹੈ ਜੀ, ਉੱਥੇ ਇਹਨਾਂ ਦਾ ਕਲੀਨਿਕ ਆ, ਆਯੁਰਵੈਦਿਕ ਸੈਂਟਰ ਹੈ ਜੀ, ਔਰ ਬਹੁਤ ਵਧੀਆ ਸਟੀਕ ਅੱਛੀਆਂ ਜਾਣਕਾਰੀਆਂ ਦਿੰਦੇ ਨੇ। ਔਰ ਦੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਨਾਮ ਬਣਿਆ ਹੋਇਆ, ਇਸ ਕਰਕੇ ਅਸੀਂ ਵੀਡੀਓ ਸ਼ੂਟ ਕਰਦੇ ਹਾਂ ਜੀ। ਦੇਖੋ, ਸ਼ੂਗਰ ਦੇ ਪ੍ਰਤੀ ਕਈ ਪ੍ਰਕਾਰ ਦੀਆਂ ਭ੍ਰਾਂਤੀਆਂ ਹੁੰਦੀਆਂ ਨੇ ਜੀ। ਸਭ ਤੋਂ ਵੱਡੀ ਭ੍ਰਾਂਤੀ ਇਹੀ ਹੈ ਕਿ ਜੇ ਸ਼ੂਗਰ ਹੋ ਗਈ ਤਾਂ ਪਤਾ ਨਹੀਂ ਦੁਨੀਆ ਖਤਮ ਹੋ ਗਈ। ਡਾਕਟਰ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਆਪਣੀ ਹਸਤੀ ਨੂੰ ਜ਼ਿੰਦਾ ਰੱਖਣਾ ਹੈ ਔਰ ਇਸ ਆਯੁਰਵੈਦਿਕ ਸੈਂਟਰ ਦੇ ਵਿੱਚ ਸਹੀ ਗਾਈਡੈਂਸ ਤੁਹਾਨੂੰ ਮਿਲੇਗੀ ਜੀ। ਇੱਕ ਤੋਂ ਬਾਅਦ ਇੱਕ ਕਈ ਵੀਡੀਓਜ਼ ਸਾਡੇ, ਜੇਕਰ ਤੁਸੀਂ ਸਕਰੋਲ ਕਰੋਗੇ ਚੈਨਲ ਤੇ, YouTube ਤੇ, Facebook ਤੇ ਮਿਲਣਗੇ, ਉਹਨਾਂ ਨੂੰ ਵੀ ਸੁਣਿਓ, ਉੱਥੇ ਵੀ ਗੱਲਾਂ ਬਾਤਾਂ ਤੁਹਾਡੇ ਕੰਮ ਦੀਆਂ, ਹੋਰ ਬਿਮਾਰੀਆਂ ਦੇ ਉੱਤੇ ਵੀ ਬਹੁਤ ਗੱਲਾਂ ਬਾਤਾਂ ਹੋਈਆਂ। ਡਾਕਟਰ ਸਾਹਿਬ ਜੀ, ਆਪਾਂ ਸ਼ੂਗਰ ਦੀ ਗੱਲ ਕਰਦੇ ਹਾਂ, ਇਹ ਇਸ ਦਾ ਹੋਣ ਦਾ ਕਾਰਨ ਕੀ ਹੈ, ਜੇ ਅਸੀਂ ਸੰਖੇਪ ਦੇ ਵਿੱਚ ਦੱਸੀਏ ਜੀ?
ਦੇਖੋ, ਹੋਣ ਦੇ ਤਾਂ ਚੋਪੜਾ ਸਾਹਿਬ ਦੇ ਵੱਖ-ਵੱਖ ਕਾਰਨ ਹੈ। ਦਿਮਾਗੀ ਟੈਨਸ਼ਨ ਕਰਕੇ ਵੀ ਹੋ ਜਾਂਦੀ ਹੈ ਜੀ ਇਹ, ਪਿਤਾ ਪੁਰਖੀ ਵੀ ਹੁੰਦੀ ਹੈ ਜੀ, ਗਲਤ ਰਹਿਣ ਸਹਿਣ ਕਰਕੇ, ਮਿੱਠਾ ਜ਼ਿਆਦਾ ਖਾਣ ਕਰਕੇ, ਫਾਸਟ ਫੂਡ ਦੀ ਜ਼ਿਆਦਾ ਸੇਵਿੰਗ ਕਰਨ ਕਰਕੇ, ਮੈਦਾ ਵਗੈਰਾ, ਬਹੁਤ ਸੇ ਵੱਖ-ਵੱਖ ਕਾਰਨ ਇਹਦੇ ਹੈਗੇ ਆ ਸ਼ੂਗਰ ਹੋਣ ਦੇ ਜੀ।
ਹੂੰ ਜੀ, ਹੂੰ ਡਾਕਟਰ ਸਾਹਿਬ, ਕਈ ਵਾਰ ਤੁਸੀਂ ਇੱਕ ਗੱਲ ਕਰਦੇ ਹੁੰਦੇ ਵੀ ਗਟ ਹੈਲਥ ਨਾਲ ਵੀ ਇਹਦਾ ਕੋਈ ਸੰਬੰਧ ਹੈ?
ਹਾਂਜੀ, ਮੋਟਾਪਾ, ਜਿਵੇਂ ਪਹਿਲਾਂ ਤੁਹਾਨੂੰ ਸਾਈਨ ਦੱਸੇ ਨੇ, ਜਾਂ ਇੱਕ ਮੋਟਾਪਾ ਵੀ ਇਹਦਾ ਬਹੁਤ ਵੱਡਾ ਦੁਸ਼ਮਣ ਹੈ।
ਹੂੰ ਹੂੰ ਜੀ।
ਜਿਹੜੇ ਲੋਕਾਂ ਦੀ ਵੇਟ ਜ਼ਿਆਦਾ ਹੈ ਤਾਂ ਉਹਨਾਂ ਲੋਕਾਂ ਨੂੰ ਵੀ ਸ਼ੂਗਰ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਹੋ ਜਾਂਦੇ ਨੇ, ਡਾਈ ਬਲੱਡ ਗਲੂਕੋਜ਼ ਵਧਣ ਦੇ ਚਾਂਸ ਹੋ ਜਾਂਦੇ ਨੇ।
ਹੂੰ ਹੂੰ
ਜਾਂ ਇੱਕ ਹੋਰ, ਜਿਨ੍ਹਾਂ ਲੋਕਾਂ ਦਾ ਕਰੋਨਿਕ ਲੰਮੇ ਸਮੇਂ ਤੱਕ ਲਿਵਰ ਫੈਟੀ ਰਹਿੰਦਾ, ਤਾਂ ਉਦੋਂ ਵੀ ਡਾਇਬਟੀਜ਼ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ।
ਹੂੰ ਹੂੰ ਜੇਕਰ ਡਾਈਜੈਸ਼ਨ ਦੀ ਪ੍ਰੋਬਲਮ ਹੈ ਤਾਂ ਜੜ ਉੱਥੇ ਹੀ ਫੜ ਲੈਣੀ ਚਾਹੀਦੀ ਹੈ।
ਹਾਂਜੀ। ਹਾਂਜੀ, ਡਾਈਜੈਸ਼ਨ ਦੀ ਪ੍ਰੋਬਲਮ ਆਉਂਦੀ ਹੈ, ਗੈਸ ਤੇਜ਼ਾਬ ਦੀ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਸਾਡਾ ਲਿਵਰ ਖਰਾਬ ਹੁੰਦਾ।
ਹੂੰ ਹੂੰ
ਪਹਿਲਾਂ ਲਿਵਰ ਖਰਾਬ ਹੁੰਦਾ, ਫਿਰ ਸਾਡੇ ਪੇਟ ਦੀ ਜਾਂ ਗੱਟ ਹੈਲਥ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ।
ਹੂੰ
ਗਟ ਹੈਲਥ ਤਾਂ ਚੋਪੜਾ ਸਾਹਿਬ ਬਹੁਤ ਹੀ ਜ਼ਰੂਰੀ ਹੈ।
ਹੂੰ
ਆਪਣੇ ਕਈ ਲੋਕ ਕੀ ਕਰਦੇ ਆ, ਕਹਿੰਦੇ ਵੀ ਖਾਲੀ ਪੇਟ ਸਾਡੀ ਸ਼ੂਗਰ ਡੇਢ ਸੌ ਆ, ਦੋ ਸੌ ਆ।
ਹੂੰ
ਉਹ ਕੀ ਕਰਦੇ, ਰਾਤ ਨੂੰ ਖਾਣਾ ਖਾ ਲਿਆ, ਪੂਰਾ ਠੋਕ ਕੇ ਢਿੱਡ ਭਰ ਲਿਆ, ਖਾਣਾ ਪਚਦਾ ਨਹੀਂ ਹੈਗਾ, ਅੱਧ ਪਚਿਆ ਪੇਟ 'ਚ ਰਹਿੰਦਾ ਹੈ ਜੀ।
ਹੂੰ ਹੂੰ ਜੀ, ਹੂੰ
ਜਿਹੜਾ ਅੱਧ ਪਚਿਆ ਖਾਣਾ ਸਾਡੇ ਪੇਟ 'ਚ ਪਿਆ, ਖਾ ਕੇ ਸੌਂ ਗਏ, ਉੱਪਰੋਂ ਦੁੱਧ ਪੀ ਕੇ ਤੁਸੀਂ ਸੌਂ ਗਏ, ਤਾਂ ਉਹਨੇ ਸ਼ੂਗਰ ਖਾਲੀ ਪੇਟ ਤੁਹਾਡੀ ਵਧਾਉਣੀ ਓ ਵਧਾਉਣੀ ਹੈ ਜੀ।
ਹੂੰ
ਇਸ ਕਰਕੇ ਜਿਹੜਾ ਹੈਵੀ ਫੂਡ ਹੈ ਉਹ ਸਵੇਰੇ ਖਾਧਾ ਜਾਵੇ, ਰਾਤ ਨੂੰ ਤੁਸੀਂ ਹੋ ਸਕੇ ਤਾਂ ਅਵਾਇਡ ਕਰੋ ਰਾਤ ਦਾ ਖਾਣਾ, ਜਾਂ ਫਿਰ ਬਹੁਤ ਘੱਟ ਰੋਟੀ ਵਗੈਰਾ ਅਵਾਇਡ ਕਰੋ ਅਤੇ ਸਬਜ਼ੀ, ਦਾਲ ਸਬਜ਼ੀ ਇਕੱਲੀ ਜਾਂ ਸੈਲਡ ਵਗੈਰਾ ਲਓ।
ਬਿਲਕੁਲ। ਹੂੰ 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 ਹੂੰ
ਸ਼ੂਗਰ ਦੇ ਰੋਗੀਆਂ ਨੂੰ ਤਾਂ ਸਾਡਾ ਇੱਕ ਸੁਜੈਸ਼ਨ ਇਹੀ ਹੈ ਕਿ ਜਿਹੜਾ ਸ਼ਾਮ ਦਾ ਖਾਣਾ ਹੈ ਹਲਕਾ ਅਤੇ ਸੂਰਜ ਛਿਪਣ ਤੋਂ ਪਹਿਲਾਂ ਖਾ ਲਓ, ਤਾਂ ਕਿ ਤੁਹਾਡਾ ਪੈਣ ਦੇ ਸਮੇਂ ਤੱਕ, ਜਦੋਂ ਤੱਕ ਤੁਸੀਂ ਬੈੱਡ 'ਤੇ ਜਾਣਾ, ਉਹਦੀ ਡਾਈਜੈਸ਼ਨ ਪੂਰੀ ਤਰ੍ਹਾਂ ਨਾਲ ਹੋ ਜਾਵੇ।
ਜੀ ਹਾਂ, ਅਸਲ ਗੱਲ ਹੈ। ਅਸੀਂ ਨਾ ਪਿੰਡਾਂ 'ਚ ਜਾਂਦੇ ਹਾਂ, ਵੀਡੀਓਜ਼ ਕਰਦੇ ਹਾਂ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸੌ ਸਾਲ ਦੇ ਬਜ਼ੁਰਗ ਨਾਲ ਜਦੋਂ ਗੱਲਬਾਤ ਕਰਦੇ ਹਾਂ ਤਾਂ ਉਹ ਸ਼ਾਮ ਨੂੰ ਕਈ ਵਾਰੀ ਪੰਜ ਵਜੇ ਕਹਿੰਦੇ ਜੀ, ਕਹਿੰਦੇ ਸਾਡਾ ਰਾਤ ਦਾ ਖਾਣੇ ਦਾ ਸਮਾਂ ਹੋ ਗਿਆ ਜੀ ਇਹ।
ਬਿਲਕੁਲ ਸਹੀ ਟਾਈਮ ਹੈ ਜੀ,
ਹਾਂਜੀ।
ਹੂੰ
ਬਿਲਕੁਲ ਸਹੀ ਟਾਈਮ ਹੈ ਕਿ ਤੁਸੀਂ ਸੂਰਜ ਛਿਪਣ ਤੋਂ ਪਹਿਲਾਂ ਆਪਣਾ ਖਾਣਾ ਜੋ ਵੀ ਖਾਣਾ ਉਹ ਖਾ ਲਿਆ, ਤਾਂ ਕਿ ਤਿੰਨ ਚਾਰ ਘੰਟਿਆਂ ਦੇ ਵਿੱਚ ਉਹਦੀ ਚੰਗੀ ਤਰ੍ਹਾਂ ਡਾਈਜੈਸ਼ਨ ਹੋ ਜਾਂਦੀ ਹੈ ਅਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨਾ ਹੀ ਇਕੱਲੀ ਸ਼ੂਗਰ, ਹੋਰ ਵੀ ਪੇਟ ਨਾਲ ਜਿਹੜੀਆਂ ਸੰਬੰਧਿਤ ਸਮੱਸਿਆਵਾਂ ਨੇ ਉਹਨਾਂ ਤੋਂ ਨਿਜਾਤ ਪਾਈ ਜਾ ਸਕਦੀ ਹੈ, ਆਪਣਾ ਥੋੜ੍ਹਾ ਜਿਹਾ ਇਹ ਖਾਣ ਪੀਣ ਹੀ ਬਦਲ ਕੇ।
ਹੂੰ ਹੂੰ
ਜਿਹੜਾ ਦਿਨ ਖੜ੍ਹੇ ਖਾਣਾ ਖਾ ਲੈਣਾ ਚੋਪੜਾ ਸਾਹਿਬ, ਪਤਾ ਲੱਗ ਜਾਂਦਾ ਵੀ ਮੈਂ ਕੋਈ ਟਿੱਡੀ ਭੁਣਖੀ, ਕੋਈ ਬਰਸਾਤ ਦਾ ਮੌਸਮ ਹੈ, ਕੁਛ ਇਹੋ ਜਿਹਾ ਨਹੀਂ ਹੈਗਾ।
ਹੂੰ
ਹੁਣ ਆਪਾਂ ਕੀ ਕਰਦੇ ਹਾਂ, ਮਲਟੀਪਲੈਕਸਾਂ ਦੇ ਵਿੱਚ ਫਿਲਮ ਦੇਖਣ ਚੱਲੇ ਹਾਂ, ਸਿਨੇਮਾ ਬੰਦ ਹੁੰਦਾ, ਰਾਤ ਨੂੰ ਹਨੇਰਾ ਹੁੰਦਾ, ਉੱਥੇ ਮੰਗਵਾ ਲੈਂਦੇ ਹਾਂ ਜਿਹੜੇ ਔਡਰ ਕਰਕੇ ਹੈ ਨਾ, ਜਿਹੜਾ ਕੁਛ ਵੀ ਫਾਸਟ ਫੂਡ, ਉਹ ਪਤਾ ਹੀ ਨਹੀਂ ਲੱਗਦਾ ਹਨੇਰੇ 'ਚ ਅਸੀਂ ਖਾਈ ਕੀ ਜਾਂਦੇ ਹਾਂ।
ਹੂੰ ਖਾ ਕੀ ਰਹੇ ਅਸੀਂ, ਬਿਲਕੁਲ।
ਸਰ ਬਾਈਕੋਟ ਨਹੀਂ ਪਤਾ ਲੱਗਦਾ ਵੀ ਕਿੰਨੀ ਸੌਸ ਖਾ ਲਈ, ਕਿੰਨਾ ਉਹਦੇ ਵਿੱਚ ਮੈਦਾ ਸੀ, ਕੀ ਸੀਗਾ।
ਹੂੰ
ਫਿਲਮ ਦੇਖੀ ਜਾਂਦੇ ਹਾਂ ਅਤੇ ਉਹ ਨਾਲ ਦੀ ਨਾਲ ਖਾਈ ਜਾਂਦੇ ਹਾਂ ਅਤੇ ਫਿਰ ਬਿਮਾਰ ਤਾਂ ਅਸੀਂ ਹੋਣਾ ਹੀ ਹੈ ਜੀ।
ਵਿਆਹਾਂ ਸ਼ਾਦੀਆਂ 'ਚ ਵੀ ਇਹੀ ਹੁੰਦਾ, ਕਈ ਵਾਰੀ ਦੇਖੀਦਾ ਵੀ ਖਾਣਾ ਹੁੰਦਾ ਹੀ ਦਸ ਵਜੇ ਸ਼ੁਰੂ ਹੁੰਦਾ ਜੀ ਰਾਤ ਦਾ ਖਾਣਾ ਜੀ। ਕਈ ਵਾਰੀ ਡਿਨਰ ਕਿਸੇ ਪਾਰਟੀ 'ਚ ਜਾਂਦੇ ਆ ਤਾਂ ਦਸ ਵਜੇ ਸਟਾਰਟ ਹੁੰਦਾ।
ਹਾਂਜੀ ਹਾਂਜੀ।
ਹੂੰ।
ਤਾਂ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਘਰ ਤੋਂ ਹੀ ਖਾਣਾ ਖਾ ਕੇ ਜਾਓ।
ਦਸ ਵਜੇ ਸਟਾਰਟ ਹੁੰਦਾ ਅਤੇ ਉੱਪਰੋਂ ਵਰਾਇਟੀ ਦਸ ਤਰ੍ਹਾਂ ਦੀ, ਅੱਠ ਤਰ੍ਹਾਂ ਦੀ, ਅਤੇ ਉੱਪਰੋਂ ਫਿਰ ਲੋ ਲੋਕ ਜਾਂ ਸਾਰੇ ਉਹ ਟੇਸਟ ਵੀ ਸਾਰੇ ਤਰ੍ਹਾਂ ਦੀ ਵਰਾਇਟੀ ਕਰਨੀ ਹੈ,
ਹੂੰ
ਵਰਾਇਟੀ ਸਾਰੀ ਚੈੱਕ ਕਰਨੀ ਹੁੰਦੀ ਹੈ ਜੀ।
ਹੂੰ
ਸਾਰੀ ਚੈੱਕ ਕਰਨੀ ਹੈ, ਤਾਂ ਉਹ ਚੈੱਕ ਕਰਦੇ ਕਰਦੇ ਜਿਹੜੀ ਸਾਡੀ ਪੇਟ ਦੀ ਹੈਲਥ ਹੈ ਫਿਰ ਉਹ ਵੀ ਖਰਾਬ ਹੋ ਜਾਂਦੀ।
ਉਹਦਾ ਬੇੜਾ ਬਹਿ ਜਾਂਦਾ। ਹਾਂਜੀ,
ਮੈਂ ਅਕਸਰ ਘਰ 'ਚ ਵੀ ਗੱਲ ਕਰਦਾ ਹੁੰਦਾ ਵੀ ਜੇਕਰ ਦਸ ਵਜੇ ਡਿਨਰ ਦੀ ਪਲੈਨਿੰਗ ਹੈ ਕਿਤੇ ਤਾਂ ਤੁਸੀਂ ਅਵੋਇਡ ਕਰੋ, ਜਾਂ ਤਾਂ ਛੇ ਸੱਤ ਵਜੇ ਖਾਓ ਖਾਣਾ ਅਤੇ ਜਾ ਕੇ ਸ਼ਗਨ ਪਾ ਕੇ ਆ ਜਾਓ। ਬਈ ਇਹ ਹੈ ਤਾਂ ਮਹਿੰਗਾ ਸੌਦਾ, ਸੌਦਾ ਤਾਂ ਮਹਿੰਗਾ ਹੈਗਾ ਵੀ ਤੁਸੀਂ ਸ਼ਗਨ ਪਾ ਕੇ ਆ ਕੇ ਖਾਧਾ ਕੁਛ ਨਹੀਂ, ਪਰ ਬਚਾਓ ਹੈ ਇਹਦੇ ਵਿੱਚ।
ਐਬਸੋਲਿਊਟਲੀ ਰਾਈਟ, ਐਬਸੋਲਿਊਟਲੀ ਰਾਈਟ। ਹਾਂਜੀ।
ਬਿਲਕੁਲ ਬਿਲਕੁਲ।
ਡਾਕਟਰ ਸਾਹਿਬ ਦੇਖੋ, ਆਪਾਂ ਇੱਧਰ ਉੱਧਰ ਦੀਆਂ ਗੱਲਾਂ ਤਾਂ ਕਰ ਰਹੇ ਹਾਂ।
ਤੁਹਾਨੂੰ ਸੋਰੀ, ਮੈਂ ਇੱਥੇ ਤੁਹਾਡੀ ਗੱਲ ਨੂੰ ਇੰਟਰਪਟ ਕਰ ਰਹੀ ਹਾਂ। ਸ਼ਗਨ ਤਾਂ ਕੁਛ ਥੋੜ੍ਹਾ ਜਿਹਾ ਉਹ ਹੈ, ਥੋੜ੍ਹੀ ਜਿਹੀ ਅਮਾਊਂਟ ਹੈ, ਪਰ ਜਿਹੜਾ ਸਾਡਾ ਸਰੀਰ ਹੈ, ਸਾਡੀ ਬੋਡੀ ਹੈ, ਇਹ
ਹੂੰ
ਇਹਦਾ ਸਪੇਅਰ ਪਾਰਟ ਨਹੀਂ ਹੈਗਾ ਕੋਈ, ਸਰੀਰ ਦਾ ਸਪੇਅਰ ਪਾਰਟ ਕੋਈ ਨਹੀਂ।
ਇਹਦਾ ਕੋਈ ਆਪਸ਼ਨ ਨਹੀਂ ਹੈ, ਕੋਈ।
ਬਹੁਤ ਵਧੀਆ ਜਵਾਬ ਹੈ ਤੁਹਾਡਾ, ਬਹੁਤ ਵਧੀਆ, ਬਹੁਤ ਵਧੀਆ ਸੇਧ ਵਾਲੀਆਂ ਗੱਲਾਂ ਇਹ।
ਜੀ
ਦੇਖੋ, ਸ਼ੂਗਰ ਨੂੰ ਮੈਨੇਜ ਕਰਨਾ ਅਸਲ ਗੱਲ ਤਾਂ ਹੈ ਨਾ ਜੀ, ਦਵਾਈਆਂ ਤੱਕ ਪਹੁੰਚਣਾ ਹੀ ਨਾ ਪਵੇ ਜੇ ਅਸੀਂ ਆਪਣੀ ਲਾਈਫ ਸਟਾਈਲ ਨੂੰ ਬਦਲ ਲਈਏ ਜੀ।
ਜੀ ਜੀ।
ਬਿਲਕੁਲ ਸਰ, ਜਿਨ੍ਹਾਂ ਲੋਕਾਂ ਦੀ ਬਾਰਡਰ ਲਾਈਨ 'ਤੇ ਹੈ ਸ਼ੂਗਰ ਜਾਂ ਹੁਣੇ ਹੁਣੇ ਡਿਟੈਕਟ ਹੋਈ ਹੈ, ਜਾਂ ਸਾਡੇ ਕੋਲ ਇੱਥੇ ਵੀ ਪੇਸ਼ੈਂਟ ਆਉਂਦੇ ਨੇ ਕਿ ਸਾਡੀ ਬਿਲਕੁਲ ਬਾਰਡਰ ਲਾਈਨ 'ਤੇ ਹੈ, ਕਿ ਅਜੇ ਹੋਇਆ ਨਹੀਂ ਤੁਹਾਨੂੰ, ਤੁਸੀਂ ਡਾਇਬਟੀਜ਼ ਦੇ ਪੇਸ਼ੈਂਟ ਮਤਲਬ ਹੋਏ ਨਹੀਂ ਹੈ, ਉੱਥੇ ਆਪਣਾ ਸਿਰਫ ਲਾਈਫ ਸਟਾਈਲ ਚੇਂਜ ਕਰਕੇ, ਖਾਣ ਪੀਣ ਚੇਂਜ ਕਰਕੇ, ਥੋੜ੍ਹੀ ਬਹੁਤੀ ਫਿਜ਼ੀਕਲ ਐਕਟੀਵਿਟੀ ਇਨਕਲੂਡ ਕਰਕੇ ਆਪਣੀ ਲਾਈਫ ਦੇ ਵਿੱਚ ਇਹਨੂੰ hundred and one percent reverse ਕੀਤਾ ਜਾ ਸਕਦਾ।
ਹੂੰ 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 ਹੂੰ
ਤੁਸੀਂ ਬਚ ਸਕਦੇ ਹੋ ਇਸ ਨਾਮੁਰਾਦ ਬਿਮਾਰੀ।
ਹੂੰ ਮੈਂ ਤਾਂ ਕਈ ਵਾਰ ਕਹਿਣਾ ਹੁੰਦਾ ਕਿ ਉਹ ਡਰਾਈਵ ਥਰੂ ਚੱਲ ਪਿਆ ਨਾ ਜੀ, ਹਰੇਕ ਜਿਹੜੀ ਹੈ ਫੂਡ ਕੰਪਨੀ ਹੈ ਉਹਨੇ ਕਿ ਡਰਾਈਵ ਥਰੂ ਸ਼ੁਰੂ ਕਰ ਦਿੱਤਾ, ਗੱਡੀ 'ਚ ਹੀ ਬੈਠੇ ਖਾ ਲਿਆ, ਉੱਥੇ ਆਰਡਰ ਕੀਤਾ ਖਾ ਲਿਆ, ਉੱਥੇ ਹੀ ਗੱਡੀ ਦੋ ਸੌ ਕਿਲੋਮੀਟਰ ਫੇਰ ਚਲਾਤੀ, ਉਹ ਕਿਆ ਐਡਜਸਟ ਹੋਣਾ।
ਜੀ। ਬਿਲਕੁਲ
ਤੇ
ਲੋਕਾਂ ਦੀ ਜੇਬ 'ਚੋਂ ਪੈਸੇ ਕੱਢਣੇ ਨੇ ਬੜੀ ਜਲਦੀ, ਬੜੇ ਵਧੀਆ ਤਰੀਕੇ ਦੇ ਨਾਲ ਬੜੀ ਜਲਦੀ ਪੈਸੇ ਕੱਢਣੇ ਨੇ ਅਤੇ ਉਹਨਾਂ ਦੀ ਹੈਲਥ ਨੂੰ ਡੈਮੇਜ ਕਰਨਾ।
ਹੂੰ ਹੂੰ ਜਿੰਨਾ ਫਾਸਟ ਫੂਡ ਹੈ ਉਨਾ ਹੀ ਬਾਡੀ ਨੂੰ ਸਲੋ ਕਰ ਰਿਹਾ ਉਹ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ ਡਾਕਟਰ ਸਾਹਿਬ, ਹੁਣ ਆਪਾਂ ਗੱਲ ਕਰਾਂਗੇ ਮਧੂ ਸਾਗਰ ਪਾਊਡਰ ਦੀ। ਇਹ ਇਹਦੀ ਡੋਜ਼ ਕੀ ਹੈ, ਇਹਦੇ ਵਿੱਚ ਕੀ ਪਾਇਆ ਹੈ ਔਰ ਕਿਹੜੀਆਂ ਆਯੁਰਵੈਦਿਕ ਜੜੀਆਂ ਬੂਟੀਆਂ ਕੰਮ ਕਰਦੀਆਂ ਨੇ ਔਰ ਤੇ ਇਸ ਦਾ ਸੇਵਨ ਕਿਸ ਤਰੀਕੇ ਨਾਲ ਕਰਨਾ ਚਾਹੀਦਾ ਜੀ?
ਦੇਖੋ ਜੀ, ਸੌ ਪਰਸੈਂਟ ਆਯੁਰਵੈਦਿਕ ਜੜੀ ਬੂਟੀਆਂ ਤੋਂ ਬਣਿਆ ਹੋਇਆ, ਜਿਹਦਾ ਕਿ ਆਪਾਂ ਬਹੁਤ ਵਾਰੀ ਆਪਣੇ ਚੈਨਲ 'ਤੇ ਦੱਸ ਵੀ ਚੁੱਕੇ ਹਾਂ, ਹੈ ਨਾ।
ਹੂੰ
ਅਤੇ ਇਹਦਾ ਸੇਵਨ ਅਗਰ ਤਾਂ ਕਿਸੇ ਨੂੰ ਦੋ ਢਾਈ ਸੌ ਸ਼ੂਗਰ ਰਹਿੰਦੀ ਹੈ ਜੀ, ਤਾਂ ਉਹਦਾ ਅੱਧਾ ਪੌਣਾ ਚਮਚ ਇੱਕ ਟਾਈਮ ਖਾਣ ਨਾਲ ਹੀ ਹਫ਼ਤੇ ਦਸ ਦਿਨ ਦੇ ਵਿੱਚ ਸ਼ੂਗਰ ਨੋਰਮਲ ਰਹਿਣ ਲੱਗ ਜਾਂਦੀ ਹੈ।
ਹੂੰ ਜੀ।
ਅਗਰ ਕਿਸੇ ਦੀ ਸ਼ੂਗਰ ਜ਼ਿਆਦਾ ਰਹਿੰਦੀ ਹੈ, ਕਿਸੇ ਨੂੰ ਇਨਸੂਲਿਨ ਲੱਗਦਾ ਜਾਂ ਘਟਦੀ ਨਹੀਂ ਹੈਗੀ, ਚਾਰ ਪੰਜ ਸੌ ਰਹਿੰਦੀ ਹੈ ਸ਼ੂਗਰ, ਤਾਂ ਉਹ ਹਲਕਾ ਜਿਹਾ ਇੱਕ ਚਮਚ ਸਵੇਰੇ, ਇੱਕ ਚਮਚ ਖਾਣ ਨਾਲ ਹਫ਼ਤੇ ਦਸ ਦਿਨ ਦੇ ਵਿੱਚ ਇਨਸੂਲਿਨ ਤੋਂ ਵੀ ਰਾਹਤ ਮਿਲਦੀ ਹੈ ਜੀ।
ਹੂੰ ਜੀ। ਹਾਂਜੀ ਡਾਕਟਰ ਸਾਹਿਬ, ਕਈ ਵਾਰੀ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਤੁਸੀਂ ਬੜੀ ਜਾਂਦੇ ਜਾਂਦੇ ਕੋਈ ਐਸੀ ਨੁਕਤਾ ਦੇ ਦਿੰਦੇ ਹੋ ਕਿ ਜਿਹੜਾ ਕਿ ਰੋਗੀਆਂ ਦੇ ਲਈ, ਸਾਡੇ ਸਬਸਕ੍ਰਾਈਬਰਸ ਲਈ, ਵੀਡੀਓ ਨੂੰ ਦੇਖਣ ਵਾਲਿਆਂ ਲਈ ਬਹੁਤ ਲਾਹੇਵੰਦ ਹੁੰਦਾ। ਤਾਂ ਜਾਂਦੇ ਜਾਂਦੇ ਕੀ ਨੋਟ ਦੇਣਾ ਚਾਹੋਗੇ ਤੁਸੀਂ ਆਯੁਰਵੈਦ ਦੇ ਉੱਤੇ ਤੇ ਸ਼ੂਗਰ ਦਾ ਜਿਹੜਾ ਕਿਸ ਤਰੀਕੇ ਨਾਲ ਮੈਨੇਜ ਕਰਦੀ ਆਯੁਰਵੈਦ?
ਇਹ ਸਰ ਇੱਕ ਇਹ ਚੀਜ਼ ਬੜੀ ਮਿੱਥ ਹੈ ਜਾਂ ਕਹਿ ਲਓ ਕਿ ਆਯੁਰਵੈਦ ਸਲੋਅ ਕੰਮ ਕਰਦਾ, ਪਰ ਆਯੁਰਵੈਦ ਇਹ ਮਿੱਥ ਹੈ, ਆਯੁਰਵੈਦ ਸਲੋਅ ਨਹੀਂ ਹੈ, ਬਲਕਿ ਇਹ ਐਲੋਪੈਥੀ ਨਾਲੋਂ ਵੀ ਫਾਸਟ ਜਿਹੜਾ ਹੈਗਾ ਕੰਮ ਕਰਦਾ।
ਹੂੰ
ਪਰ ਲੋੜ ਹੁੰਦੀ ਹੈ ਇਹਦੇ ਬਾਰੇ ਥੋੜ੍ਹਾ ਜਿਹਾ ਵਿਸ਼ਵਾਸ ਰੱਖਣ ਦੀ, ਵਿਸ਼ਵਾਸ ਰੱਖਣ ਦੀ ਅਤੇ ਥੋੜ੍ਹਾ ਜਿਹਾ ਪੇਸ਼ੈਂਸ ਵੀ ਹੋਵੇ, ਅੰਦਰੋਂ ਵੀ ਬੰਦਾ ਪੋਜ਼ੀਟਿਵ ਹੋਵੇ ਕਿ ਅਸੀਂ ਇਹ ਦਵਾਈ ਦੇ ਨਾਲ ਜਿਹੜਾ ਹੈਗਾ ਇਹਦਾ ਸੇਵਨ ਕਰਕੇ ਅਸੀਂ ਠੀਕ ਰਹਿ ਸਕਦੇ ਹਾਂ।
ਹੂੰ ਹੂੰ ਹੂੰ
ਇਹਦੇ ਦਸ ਦਿਨ ਦੇ ਸਿਰਫ ਦਸ ਕੁ ਦਿਨਾਂ ਦੇ ਸੇਵਨ ਦੇ ਨਾਲ ਤੁਹਾਡੇ ਜਿਹੜੇ ਸ਼ੂਗਰ ਲੈਵਲ ਹੈ ਉਹ ਬਿਲਕੁਲ ਨੋਰਮਲ ਆਉਣਗੇ। ਇਹ ਸਾਡਾ ਭਰੋਸਾ ਹੈ ਆਪਣੀ ਦਵਾਈ 'ਤੇ।
ਹੂੰ ਦੇਖੋ ਜੀ, ਇਹ ਮਧੂ ਸਾਗਰ ਪਾਊਡਰ ਨੂੰ ਤੁਸੀਂ ਮੰਗਵਾਉਣਾ ਕਿੱਦਾਂ, ਮੈਂ ਇੱਥੇ ਜ਼ਰੂਰ ਰਿਕਮੈਂਡ ਕਰੂੰਗਾ ਕਿ ਇਹਨਾਂ ਦੋਨਾਂ ਨੂੰ ਆ ਕੇ ਇੱਥੇ ਮਿਲੋ। ਇਹਨਾਂ ਦਾ ਕਲੀਨਿਕ ਆਯੁਰਵੈਦ ਸੈਂਟਰ ਦੇ ਵਿੱਚ ਜਦੋਂ ਆ ਕੇ ਤੁਸੀਂ ਵਿਜ਼ਿਟ ਕਰਦੇ ਹੋ, ਜਿੱਥੇ ਤੱਕ ਸਾਡੀ ਸਾਡਾ ਸੰਬੰਧ ਹੈ, ਜਦੋਂ ਵੀ ਅਸੀਂ ਇੱਥੇ ਆਉਂਦੇ ਹਾਂ ਸਾਨੂੰ ਬਹੁਤ ਵਡਮੁੱਲੀਆਂ ਜਾਣਕਾਰੀਆਂ ਮਿਲਦੀਆਂ। ਮੈਂ ਨਿੱਜੀ ਤੌਰ 'ਤੇ ਕਹਿੰਦਾ ਕਿ ਮੇਰੀ ਤਾਂ ਜ਼ਿੰਦਗੀ ਬਦਲ ਦਿੱਤੀ ਇਹਨਾਂ ਨੇ, ਕਿ ਐਸੀਆਂ ਗੱਲਾਂ ਬਾਤਾਂ ਜਿਹੜੀਆਂ ਨਿਕਲਦੀਆਂ, ਮੇਰਾ ਜੀਅ ਵੀ ਬਹੁਤ ਲੱਗਦਾ ਇਹਨਾਂ ਕੋਲ ਆ ਕੇ ਕਿ ਇਹ ਐਸੀਆਂ ਐਸੀਆਂ ਗੱਲਾਂ ਦੱਸਦੇ ਨੇ ਜਿਸ ਦੇ ਨਾਲ ਅਸੀਂ ਬਿਨਾਂ ਦਵਾਈਆਂ ਤੋਂ ਵੀ ਮੈਨੇਜ ਕਰ ਸਕਦੇ ਹਾਂ ਬਹੁਤ ਕੁਛ। ਪਰ ਇਹ ਜਿਹੜਾ ਮਧੂ ਸਾਗਰ ਪਾਊਡਰ ਹੈ, ਇਹ ਸਿਰਫ ਖਰੀਦਣਾ ਹੀ ਨਹੀਂ ਹੈ, ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਟੈਲੀਫੋਨ 'ਤੇ ਗੱਲ ਕਰ ਸਕਦੇ ਹੋ। ਲੋਕੇਸ਼ਨ ਦੱਸਦੇ ਹਾਂ ਤੁਹਾਨੂੰ। ਡਾਕਟਰ ਸਾਹਿਬ, ਕੀ ਹੈ ਲੋਕੇਸ਼ਨ ਅਤੇ ਆਪਣੇ ਕੀ ਟੈਲੀਫੋਨ ਨੰਬਰਸ ਨੇ ਜੀ?
ਆ ਲੋਕੇਸ਼ਨ ਚੋਪੜਾ ਸਾਹਿਬ, ਲੁਧਿਆਣਾ ਚੰਡੀਗੜ੍ਹ ਹਾਈਵੇ ਹੈ ਜੀ, ਨੇੜੇ ਮੋਰਿੰਡਾ ਸ਼ਹਿਰ ਹੈ ਜੀ, ਅਤੇ ਐਟ ਰਾਜ ਰੋਇਲ ਢਾਬਾ ਬਿਲਕੁਲ ਨਾਲ ਜੀ ਆਪਣੇ।
ਜੀ। ਹੂੰ
ਅਤੇ ਸਾਡਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ।
ਜੀ, ਇੱਕ ਵਾਰੀ ਫਿਰ ਰਿਪੀਟ ਕਰ ਦਿਓ ਡਾਕਟਰ ਸਾਹਿਬ।
ਜੀ, ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ।
ਹੂੰ ਜੀ, ਦੇਖੋ ਜੀ, ਮਧੂ ਸਾਗਰ ਪਾਊਡਰ ਨੂੰ ਮੰਗਵਾਉਣ ਦੇ ਲਈ ਇਹਨਾਂ ਟੈਲੀਫੋਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਗਗਨ ਆਯੁਰਵੈਦ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਹੈ। ਅੱਜ ਦਾ ਇਹ ਵੀਡੀਓ ਤੁਸੀਂ ਸੁਣੀ ਸਾਰੀ ਗੱਲਬਾਤ। ਜੇਕਰ ਕਮੈਂਟ ਸੈਕਸ਼ਨ 'ਚ ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖੋ ਔਰ ਬਾਰ-ਬਾਰ ਕਹਿ ਰਹੇ ਕਿ ਇਸ ਵੀਡੀਓ ਨੂੰ ਉਹਨਾਂ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਓ ਜਿਹੜੇ ਕਿ ਸ਼ੂਗਰ ਤੋਂ ਗ੍ਰਸਤ ਨੇ ਜੀ। ਧੰਨਵਾਦ ਜੀ।
ਸ਼ੁਕਰੀਆ।